ਆਹ ਦੀ ਜਿਹੜੀ ਆਹ ਤਾੜੂ ਆਹ ਨਾੜੂਆ ਦਿਖਾਵਾਂਗੇ ਆਪਾਂ ਇੱਕ, ਜਿਹੜਾ ਆਹ ਨਾੜੂਆ ਨੂੰ ਹੁੰਦਾ ਨਾ, ਇਹ ਕਈ ਵਾਰੀ ਆਪਾਂ ਕਹਿੰਦੇ ਨੇ ਵੀ ਤੁੰਨ ਪੱਕ ਗਈ ਜਾਂ ਵਿੱਚ ਆਹ ਹੋ ਗਿਆ, ਆਹ ਖਿੱਚਿਆ ਜਾਂਦਾ ਵਿੱਚੋਂ, ਇਹ ਆਹ ਚੀਜ਼ ਖਿੱਚੀ ਜਾਂਦੀ ਹੈ, ਇਹ ਟੁੱਟਦਾ ਨਹੀਂ ਹੁੰਦਾ। ਜਿਵੇਂ ਹਰਨੀਆਂ ਬਣਨੀਆਂ ਹੋਣ ਦੀ, ਆਹ ਹਰਨੀਆਂ ਇਹ ਅੰਦਰੋਂ ਐਂ ਖਿੱਚਿਆ ਜਾਂਦਾ ਵਿੱਚੋਂ, ਇਹਦੇ ਵਿੱਚ ਇਹ ਤਾਂ ਫਰੀ ਫਿਰਦਾ। ਜਿਹੜੇ ਨੂੰ ਖੁਰਾਕ ਦਾ ਬਲੱਡ ਦਾ ਸਰਕਲ ਇੱਥੇ ਹੀ ਜਾਣਾ ਹੁੰਦਾ ਜੀ। ਆਹ ਦੇਖੋ। ਕਈ ਵਾਰੀ ਨਾ ਜਿਵੇਂ ਜਦੋਂ ਹਰਨੀਆਂ ਹੋ ਜਾਂਦੀਆਂ ਨੇ ਜਾਂ ਇੱਥੋਂ ਨਾੜੂਆ ਪੱਕ ਜਾਂਦਾ, ਪੀਕ ਭਰ ਜਾਂਦੀ ਹੈ ਤੇ ਇੰਨੀ ਇੰਨੀ, ਉਹ ਇਹੀ ਕਾਰਨ ਹੁੰਦਾ। ਇਹ ਜਿਹੜਾ ਇਹ ਨਾੜੂਆ ਹੁੰਦਾ, ਤੁੰਨ ਵਿੱਚ ਦੀ ਬਲੱਡ ਦਾ ਸਰਕਲ, ਇਹਨੂੰ ਖੁਰਾਕ ਦਾ ਸੋਰਸ ਇੱਥੋਂ ਦੀ ਹੀ ਜਾਂਦਾ। ਕਈ ਵਾਰੀ ਅਗਲਾ ਕਹਿ ਦਿੰਦਾ ਵੀ ਮਤਲਬ ਕਟਰੂ ਭਾਰੀ ਹੋ ਗਿਆ ਜਾਂ ਦਾਣਾ ਲੱਗ ਗਿਆ। ਦਾਣਾ ਫੇਰ ਲੱਗਣ ਦਾ ਹੁੰਦਾ ਜੇ ਮਤਲਬ ਪਸ਼ੂ ਨੂੰ ਖੁਰਾਕ ਪਈ ਹੋਊਗੀ, ਪਸ਼ੂ ਦੇ ਵਿੱਚ ਬਲੱਡ ਪੂਰਾ, ਤਾਂ ਫਿਰ ਉਹਦਾ ਬਲੱਡ ਦਾ ਸਰਕਲ ਇੱਥੋਂ ਦੀ ਜਾ ਰਿਹਾ ਹੁੰਦਾ, ਤਾਂ ਕਟਰੂ ਰਾਜੂ ਹੁੰਦਾ, ਨਾ ਕਿ ਦਾਣਾ ਸਿੱਧਾ ਕਟਰੂ ਦੇ ਮੂੰਹ 'ਚ ਜਾਂਦਾ। ਬਾਕੀ ਹਰਨੀਆਂ ਬਣਨਾ ਜਾਂ ਧੁੰਨ ਪੱਕ ਜਾਣੀ, ਇਹਦਾ ਪੂਰਾ ਮੇਨ ਕਾਰਨ ਹੁੰਦਾ ਧੁੰਨ ਦਾ, ਜਿਹੜੀ ਆਹ ਨਾੜੂ ਹੈ ਇਹ ਜੇਰ ਵਾਲਾ। ਕਈ ਵਾਰੀ ਜਿਵੇਂ ਇਹ ਹੁਣ ਜਨਮ ਲੈਤਾ ਕਟਰੂ ਨੇ, ਇਹ ਖਿੱਚਿਆ ਜਾਂਦਾ, ਇਹ ਵਿੱਚੋਂ ਖਿੱਚਿਆ ਜਾਂਦਾ ਮਾਸ, ਵਿੱਚ ਗਲੀ ਰਹਿ ਜਾਂਦੀ ਹੈ, ਤਾਂ ਉੱਥੇ ਹਰਨੀਆਂ ਬਣ ਜਾਂਦੀਆਂ ਨੇ। ਮੇਨ ਮਕਸਦ ਆਪਾਂ ਨੇ ਇਹੀ ਦਿਖਾਉਣਾ ਸੀ ਵੀ ਜਿਵੇਂ ਧੁੰਨ ਪੱਕ ਜਾਂਦੀ ਹੈ ਜਾਂ ਹਰਨੀਆਂ ਗਲੀ ਹੋ ਜਾਂਦੀ ਹੈ, ਕੋਈ ਆਹ ਚੀਜ਼ ਹੁੰਦਾ। ਇੱਥੇ ਮਾਰੋ ਜੀ, ਠੀਕ ਹੈ, ਚੌੜਾ ਕਰ ਲਓ। ਬਸ ਛੱਡ।